ਉਠ ਕੇ ਸਵੇਰੇ ਪਹਿਲਾਂ ਰੱਬ ਦਾ ਨਾਮ ਧਿਆਉਂਦੇ ਹਾਂ। ਜਿਸ ਟਾਈਮ ਸਾਰੇ ਸੌਂਦੇ ਹੁੰਦੇ, ਅਸੀਂ ਉਸ ਟਾਈਮ ਜਾਗ ਜਾਂਦੇ ਹਾਂ। ਅਸੀਂ ਹੋਰ ਕੋਈ ਨਹੀਂ, ਅਸੀਂ ਦੋਧੀ ਕਹਿਲਾਉਂਦੇ ਹਾਂ, ਅਸੀਂ ਦੋਧੀ ਕਹਿਲਾਉਂਦੇ ਹਾਂ। ਸਵੇਰੇ 4 ਵਜੇ ਮੱਝਾਂ ਕੋਲ ਜਾ ਕੇ ਉਹਨਾਂ ਨੂੰ ਪੱਠੇ ਪਾਉਣਾ, ਪੱਠੇ ਪਾ ਕੇ ਫਿਰ ਧਾਰਾਂ ਕੱਢਣ ਲਈ ਬਹਿ ਜਾਣਾ। ਸਵੇਰੇ 5 ਵਜੇ ਤੱਕ ਅਸੀਂ ਆਪਣਾ ਸਾਰਾ ਕੰਮ ਨਿਪਟਾ ਲੈਂਦੇ ਹਾਂ। ਅਸੀਂ ਹੋਰ ਕੋਈ ਨਹੀਂ, ਅਸੀਂ ਦੋਧੀ ਕਹਿਲਾਉਂਦੇ ਹਾਂ, ਅਸੀਂ ਦੋਧੀ ਕਹਿਲਾਉਂਦੇ ਹਾਂ। ਚਾਹ ਪਾਣੀ ਪੀ ਕੇ ਅਤੇ ਦੁੱਧ ਡਰੰਮ ਵਿੱਚ ਪਾ ਕੇ ਚੱਲ ਪੈਂਦੇ ਹਾਂ ਬਾਜ਼ਾਰ ਵੱਲ ਬਾਈਕ ਚਲਾ ਕੇ। ਮੀਂਹ ਆਵੇ ਜਾਂ ਤੂਫਾਨ, ਸਵੇਰੇ ਸਵੇਰੇ ਸਭ ਦੇ ਘਰ ਤੱਕ ਦੁੱਧ ਪਹੁੰਚਾਉਂਦੇ ਹਾਂ। ਅਸੀਂ ਹੋਰ ਕੋਈ ਨਹੀਂ, ਅਸੀਂ ਦੋਧੀ ਕਹਿਲਾਉਂਦੇ ਹਾਂ, ਅਸੀਂ ਦੋਧੀ ਕਹਿਲਾਉਂਦੇ ਹਾਂ। 2-3 ਘੰਟੇ ਬਾਅਦ ਜਦ ਕੰਮ ਨਿਪਟਾ ਲਈਏ, ਘਰ ਆ ਕੇ ਫਿਰ ਨਹਾ ਧੋ ਕੇ ਖਾਣਾ ਖਾ ਲਈਏ। ਖਾਣਾ ਖਾ ਕੇ ਫਿਰ ਖੇਤਾਂ ਵੱਲ ਤੁਰ ਪੈਂਦੇ ਹਾਂ। ਅਸੀਂ ਹੋਰ ਕੋਈ ਨਹੀਂ, ਅਸੀਂ ਦੋਧੀ ਕਹਿਲਾਉਂਦੇ ਹਾਂ, ਅਸੀਂ ਦੋਧੀ ਕਹਿਲਾਉਂਦੇ ਹਾਂ। 2-3 ਘੰਟੇ ਫਿਰ ਖੇਤਾਂ ਵਿੱਚ ਲਗਾ ਕੇ ਫਿਰ ਅਸੀਂ ਦੁਪਹਿਰ ਦਾ ਖਾਣਾ ਖਾਈਏ ਘਰ 1 ਵਜੇ ਆ ਕੇ। 3 ਕੁ ਵਜੇ ਤੱਕ ਫਿਰ ਮੱਝਾਂ ਨੂੰ ਪਾਣੀ ਪਿਲਾਉਣ ਤੁਰ ਪੈਂਦੇ ਹਾਂ। ਅਸੀਂ ਹੋਰ ਕੋਈ ਨਹੀਂ, ਅਸੀਂ ਦੋਧੀ ਕਹਿਲਾਉਂਦੇ ਹਾਂ, ਅਸੀਂ ਦੋਧੀ ਕਹਿਲਾਉਂਦੇ ਹਾਂ। ਸ਼ਾਮ ਨੂੰ 4 ਕੁ ਵਜੇ ਫਿਰ ਧਾਰਾਂ ਕੱਢਣ ਦਾ ਵੇਲਾ ਹੋ ਜਾਂਦਾ। ਧਾਰਾਂ ਧੂਰਾਂ ਕੱਢ ਕੇ ਫਿਰ ਸਵੇਰੇ ਵਾਲਾ ਕੰਮ ਸ਼ੁਰੂ ਹੋ ਜਾਂਦਾ। ਸਾਰਾ ਦਿਨ ਬਿਜ਼ੀ ਰਹਿ ਕੇ ਵੀ ਲੋਕਾਂ ਦੀ ਨਿਗਾਹ 'ਚ ਅਸੀਂ ਵਿਹਲੇ ਕਹਿਲਾਉਂਦੇ ਹਾਂ। ਅਸੀਂ ਹੋਰ ਕੋਈ ਨਹੀਂ, ਅਸੀਂ ਦੋਧੀ ਕਹਿਲਾਉਂਦੇ ਹਾਂ, ਅਸੀਂ ਦੋਧੀ ਕਹਿਲਾਉਂਦੇ ਹਾਂ। 7 ਕੁ ਵਜੇ ਵਾਪਸ ਆ ਕੇ ਫਿਰ ਤੋਂ ਮੱਝਾਂ ਕੋਲ ਜਾਈਦਾ, ਸਭ ਕੁਝ ਠੀਕ ਹੈ ਜਾਂ ਨਹੀਂ ਇਹ ਦੇਖ ਕੇ ਆਈਦਾ। ਉਸ ਤੋਂ ਬਾਅਦ ਫਿਰ ਉਹੀ ਸੇਮ ਰੂਟੀਨ ਵਿੱਚ ਕੰਮ ਕਰਨ ਤੁਰ ਪੈਂਦੇ ਹਾਂ। ਅਸੀਂ ਹੋਰ ਕੋਈ ਨਹੀਂ, ਅਸੀਂ ਦੋਧੀ ਕਹਿਲਾਉਂਦੇ ਹਾਂ, ਅਸੀਂ ਦੋਧੀ ਕਹਿਲਾਉਂਦੇ ਹਾਂ, ਅਸੀਂ ਦੋਧੀ ਕਹਿਲਾਉਂਦੇ ਹਾਂ।